ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇੱਕ ਤੀਜੇ ਸੂਏ ਇਸ ਝੋਟੀ ਆਪਣੇ ਕੋਲੇ, ਚਾਹੇ ਮੱਝ ਲਾ ਲਓ, ਮਗਰ ਇਹਦੇ ਕੱਟੀ ਆ, ਬਿਲਕੁਲ ਜੈਡ ਬਲੈਕ ਆ, ਪਿਓਰ ਮੁਰ੍ਹਾ, ਸਾਫ ਅੱਡਰ ਆ, ਨਰਮ ਚਵਾਈ, ਬਿਲਕੁਲ ਬਾਰਾਂ ਤੇਰਾਂ ਕੁ ਦਿਨਾਂ ਦੇ ਲਗਭਗ ਸੂਈ ਵੀ ਆ ਇਹ। ਬਿਲਕੁਲ ਜੈਡ ਬਲੈਕ ਹੀ ਕੱਟੀ ਆ ਮਗਰ। ਦੁੱਧ ਵੀ ਹੁਣ ਸੋਲਾਂ ਤੋਂ ਲੈ ਕੇ ਸਤਾਰਾਂ ਕਿਲੋ ਦੇ ਵਿੱਚ ਲਗਭਗ ਤਿਆਰ ਆ, ਕੰਡੇ ਵਾਲਾ। ਛੋਟਾ ਸਿੰਗ ਆ ਬਿਲਕੁਲ, ਕੱਦ ਦੀ ਵੀ ਪੂਰੀ ਵਧੀਆ ਗਈ, ਸਾਫ ਅੱਡਰ ਆ, ਬਿਲਕੁਲ ਠੰਡੀ ਸੀਲ ਆ, ਚਾਹੇ ਬਿਨਾਂ ਬੱਚੇ ਤੋਂ ਚਵਾਈ ਕਰ ਲਓ। ਆਪਾਂ ਤੁਹਾਨੂੰ ਦਿਖਾਵਾਂਗੇ ਵੀ ਥੋੜ੍ਹੀ ਜਿਹੀ। ਮਗਰ ਇਹਦੇ ਕੱਟੀ ਹੈਗੀ, ਬਾਰਾਂ ਤੇਰਾਂ ਕੁ ਦਿਨਾਂ ਦੇ ਲਗਭਗ ਸੂਈ ਵੀ ਹੈ, ਜੈਡ ਬਲੈਕ ਹੀ ਕੱਟੀ ਹੈ, ਜੈਡ ਬਲੈਕ ਹੀ ਝੋਟੀ ਹੈ। ਅੱਡਰ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਾਈ ਸਕਦੇ ਹੋ ਦੁੱਧ ਵਾਲੀ ਦਾ। ਛੋਟਾ ਸਿੰਗ ਆ ਬਿਲਕੁਲ। ਬਾਕੀ ਇਹਦੀ ਆਪਾਂ ਪੂਰੀ ਚਵਾਈ ਵੀ ਦਿਖਾਵਾਂਗੇ ਦੋ ਚਾਰ ਦਿਨਾਂ ਤੱਕ। ਉਮੀਦ ਹੈਗੀ ਆ ਵੀ ਦੋ ਤਿੰਨ ਕਿਲੋ ਦੁੱਧ ਹੋਰ ਕਰਨ ਦੀ ਇਹਦੀ। ਮਗਰ ਇਹਦੇ ਕੱਟੀ ਹੈਗੀ। ਆਪਾਂ ਤੁਹਾਨੂੰ ਬਿਨਾਂ ਬੱਚੇ ਤੋਂ ਵੀ ਚੋ ਕੇ ਦੇ ਦਿਖਾ, ਥੱਲੇ ਬਹਿ ਕੇ ਦਿਖਾ ਦਿੰਦੇ ਬਿਨਾਂ ਬੱਚੇ ਤੋਂ ਵੀ, ਚਾਹੇ ਤੁਸੀਂ ਚਵਾਈ ਇਹਦੀ ਦਿਨ 'ਚ ਤਿੰਨ ਵਾਰੀ ਕਰ ਲਓ, ਤਿੰਨ ਵਾਰੀ ਵੀ ਦੁੱਧ ਦੇ ਦੂਗੀ, ਐਡੀ ਠੰਡੀ ਸੀਲ ਆ ਗਈ। ਦੇਖੋ, ਤੁਹਾਨੂੰ ਆਪਾਂ ਬਿਨਾਂ ਬੱਚੇ ਤੋਂ ਹੀ ਬਹਿ ਕੇ ਦਿਖਾ ਰਹੇ ਹਾਂ। ਇਹ ਨਹੀਂ ਹੈਗਾ ਵੀ ਇਕੱਲਾ ਮੈਨੂੰ ਹੀ ਬੈਠਣ ਦਿਓ, ਕੋਈ ਵੀ ਵੀਰ ਆ ਕੇ ਥੱਲੇ ਬਹਿ ਸਕਦਾ ਗਾ। ਇਹ ਨਹੀਂ ਹੈਗਾ ਵੀ ਇਹਨੂੰ ਮੱਝ ਨੂੰ ਇਹ ਨਹੀਂ ਪਤਾ ਵੀ ਲੱਤ ਕਿਵੇਂ ਮਾਰਦੇ ਹੁੰਦੇ ਨੇ। ਚਾਹੇ ਤੁਸੀਂ ਚਵਾਈ ਕਰਨ ਤੋਂ ਘੰਟਾ ਬਾਅਦ ਫਿਰ ਥੱਲੇ ਬਹਿ ਜਾਓ। ਬਿਲਕੁਲ ਠੰਡੀ ਸੀਲ ਆ, ਮਗਰ ਇਹਦੇ ਕੱਟੀ ਹੈਗੀ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ, ਸਕਰੀਨ 'ਤੇ ਨੰਬਰ ਚੱਲ ਰਿਹਾ। ਬਾਕੀ ਦੁੱਧ ਦੀ ਵੀ ਆਪਣੀ ਤਸੱਲੀ ਆਪਾਂ ਪਿਛਲੇ ਸੂਏ ਵੀ ਦੇਖੀ ਸੀ, ਇਹ ਡੇਢ ਮਹੀਨਾ ਪਹਿਲਾਂ ਹੀ ਦੁੱਧੋਂ ਹਟੀ ਸੀਗੀ ਇਹ। ਦੁੱਧ ਵੀ ਲੰਮਾ ਟਾਈਮ ਦੁੱਧ ਦੇਣ ਦੀ ਵੀ ਗਾਰੰਟੀ ਆਪਣੀ, ਚਾਹੇ ਆਪਾਂ ਲਿਖਤੀ ਰੂਪ 'ਚ ਵੀ ਦੇ ਦਾਂਗੇ ਇਹਦੀ, ਕਿ ਆਪਾਂ ਪਿਛਲੇ ਸੂਏ ਵੀ ਦੇਖੀ ਹੋਈ ਆ। ਫਿਰ ਵੀ ਵਧੀਆ ਦੁੱਧ 'ਤੇ ਚੱਲ ਰਹੀ ਹੈ। ਮਗਰ ਇਹਦੇ ਕੱਟੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਇਹਦੀ ਚਵਾਈ ਆਪਾਂ ਥੋੜ੍ਹਾ ਦੁੱਧ ਦਿਖਾਵਾਂਗੇ, ਚਵਾਈ ਇਹਦੀ ਆਪਾਂ ਦੋ ਚਾਰ ਦਿਨਾਂ ਤੱਕ ਦਿਖਾਵਾਂਗੇ। ਥੋੜ੍ਹਾ ਉਮੀਦ ਹੈਗੀ ਵੀ ਚੰਗੇ ਦੁੱਧ 'ਤੇ ਹੋਰ ਚੱਲੂਗੀ। ਇਹ ਤੁਹਾਨੂੰ ਦੁੱਧ ਵੀ ਦਿਖਾ ਰਹੇ ਆਪਾਂ। ਕੁਛ ਦੁੱਧ ਬੱਚੇ ਨੂੰ ਵੀ ਛੱਡਿਆ ਸੀਗਾ, ਨੌ ਕਿਲੋ ਦੇ ਲਗਭਗ ਦੁੱਧ ਆ, ਕਿਲੋ ਦੀ ਬਾਲਟੀ ਆ, ਅੱਠ ਕਿਲੋ ਦੁੱਧ ਚੋਣ ਚੋਣ ਦਾ। ਬਾਕੀ ਕਿਸੇ ਵੀਰ ਨੇ ਵੀ ਲੈਣੀ ਹੋਵੇ ਦੋ ਟਾਈਮ, ਤਿੰਨ ਟਾਈਮ, ਇਸ ਟਾਈਮ ਵੀ ਤਸੱਲੀ ਕਰ ਸਕਦੇ ਹੋ। ਰੇਟ ਆਪਾਂ ਹਜੇ ਇਹਦਾ ਦੋ ਚਾਰ ਦਿਨਾਂ ਤੱਕ ਫਿਰ ਵੀਡੀਓ ਪਾਵਾਂਗੇ ਆਪਾਂ, ਕਲੀਅਰ ਰੇਟ ਇਹਦਾ ਫਿਰ ਕਰਾਂਗੇ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ 'ਤੇ ਨੰਬਰ ਚੱਲ ਰਿਹਾ। ਬਾਕੀ ਫੋਨ ਦਾ ਰੇਟ ਆਪਾਂ ਫੋਨ 'ਤੇ ਦੱਸ ਦਾਂਗੇ। ਬਾਕੀ ਰੇਟ ਇਹਦਾ ਕਲੀਅਰ ਆਪਾਂ ਦੋ ਚਾਰ ਦਿਨਾਂ ਤੱਕ ਦੁਬਾਰੇ ਪੂਰੀ ਲਾਈਵ ਦਿਖਾਵਾਂਗੇ ਵੀਡੀਓ। ਇਹ ਤਾਂ ਚਲੋ ਆਪਾਂ ਹੁਣ ਕਾਫੀ ਟਾਈਮ ਹੋ ਗਿਆ ਵੀਡੀਓ ਪਈ ਨਹੀਂ ਸੀਗੀ, ਤਾਂ ਹੀ ਆਪਾਂ ਇੱਕ ਮੱਝ ਹੀ ਸੀ ਆਪਣੇ ਕੋਲੇ, ਉਹਦੀ ਤਾਂ ਹੀ ਆਪਾਂ ਚਲੋ ਮੈਂ ਵੀਡੀਓ ਬਣਾ ਕੇ ਪਾ ਦਿੰਦੇ ਨੇ। ਠੰਡੀ ਸੀਲ ਆ ਪੂਰੀ, ਖੁੱਲ੍ਹੀ ਹੁਣ ਖਾਲੀ ਅੱਡਰ ਆ, ਤੁਸੀਂ ਦੇਖ ਸਕਦੇ ਹੋ ਚਵਾਈ ਤੋਂ ਮਗਰੋਂ ਦੀ ਵੀਡੀਓ ਇਹ। ਤੇ ਇੱਕ ਇਹਦੀ ਹੋਰ ਵੀ ਖਾਸੀਅਤ ਦੇਖ ਸਕਦੇ, ਜਿਵੇਂ ਹੁਣ ਸਵਾ ਕੁ ਪੰਜ ਵਜੇ ਧਾਰ ਕੱਢੀ ਸੀ, ਹੁਣ ਪੌਣੇ ਛੇ ਦੇ ਲਗਭਗ ਟਾਈਮ ਹੋ ਗਿਆ। ਨਹੀਂ ਦੁਬਾਰੇ ਪਸ਼ੂ ਬੈਠਣ ਨਹੀਂ ਦਿੰਦਾ। ਤੁਸੀਂ ਕਿਵੇਂ ਮਰਜ਼ੀ, ਹੁਣ ਵੀ ਤੁਹਾਨੂੰ ਬੈਠ ਕੇ ਦਿਖਾ ਰਹੇ ਹਾਂ, ਕਿਵੇਂ ਮਰਜ਼ੀ ਚਾਹੇ ਘੰਟੇ ਬਾਅਦ ਫਿਰ ਇਹਨੂੰ ਪਸਮਾ ਲਓ, ਫਿਰ ਵੀ ਜਿੰਨਾ ਕੁ ਦੁੱਧ ਬਣਾਊਗੀ ਓਨਾ ਕੁ ਇਹ ਦੁੱਧ ਪਸਮੂਗੀ। ਇੰਨੀ ਠੰਡੀ ਸੀਲ ਆ, ਬੱਚੇ ਲੈਣ ਵਾਲੀ ਆ, ਪਿਓਰ ਬਰੀਡ ਜਮਾ ਪਿਓਰ ਮੁਰ੍ਹਾ, ਦੁੱਧ ਵਾਲੀ ਵੀ ਆ, ਬਾਰਾਂ ਮਹੀਨੇ ਤੀਹ ਦਿਨ ਦੁੱਧ ਦੇਣ ਵਾਲੀ ਮੱਝ ਆ ਇਹ, ਬਾਰਾਂ ਮਹੀਨੇ ਤੀਹ ਦਿਨ ਨੋਟ ਛਾਪਣ ਵਾਲੀ ਮੱਝ ਆ। ਜਿਸ ਕਿਸੇ ਵੀ ਨੇ ਲੈਣੀ ਹੋ ਕੰਟੈਕਟ ਕਰ ਸਕਦੇ ਹੋ।